ਗੱਲ ਜੀ।
ਕੀ ਨਾਮ ਤੁਹਾਡਾ ਤੇ ਅਹ, ਵੀਜ਼ਾ ਲੱਗਾ ਹੈ, ਕੀ ਕਹਿਣਾ ਚਾਹੋਗੇ, ਅੱਜ ਪਾਸਪੋਰਟ ਲੈਣ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡਾ ਪਾਕਿਸਤਾਨ ਜਾਣ ਦਾ ਜਿਹੜਾ ਵੀਜ਼ਾ ਹੈਗਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਲਗਵਾਇਆ ਗਿਆ। ਅਸੀਂ ਉਹਨਾਂ ਦੇ ਬਹੁਤ ਧੰਨ- ਧੰਨਵਾਦੀ ਹਾਂ ਔਰ ਇੱਕੀ ਤਰੀਕ ਨੂੰ ਇੱਥੋਂ ਦੀ ਰਵਾਨਗੀ ਹੋਣੀ ਹੈ। ਪਾਕਿਸਤਾਨ ਬਾਰਡਰ ਆਪਾਂ ਇੱਕੀ ਤਰੀਕ ਨੂੰ ਕ੍ਰੋਸ ਕਰਨਾ ਹੈ ਤੇ ਤੀਹ ਤਰੀਕ ਨੂੰ ਸਾਡੀ ਇੱਥੋਂ ਦੀ ਵਾਪਸੀ ਹੋਵੇਗੀ।
ਪਹਿਲਾਂ ਵੀ ਤੁਸੀਂ ਗਏ ਪਾਕਿਸਤਾਨ ਜਾਂ ਪਹਿਲੀ ਵਾਰ ਜਾ ਰਹੇ ਹੋ?
ਜੀ, ਮੈਂ ਅਸੀਂ ਪਹਿਲੀ ਵਾਰ ਜਾ ਰਹੇ ਹਾਂ, ਅਸੀਂ ਪਹਿਲਾਂ ਕਦੇ ਨਹੀਂ ਗਏ।
ਕਿੱਥੋਂ ਆਏ ਹੋ?
ਅਸੀਂ ਚੰਡੀਗੜ੍ਹ ਤੋਂ ਹਾਂ ਜੀ, ਮੋਹਾਲੀ ਤੋਂ।
ਕਿੰਨੇ ਕਿੰਨੇ ਲੋਕ ਜਾ ਰਹੇ ਤੁਹਾਡੇ?
ਅਸੀਂ ਪੰਜ ਬੰਦੇ ਹਾਂ ਜੀ ਮੋਹਾਲੀ ਤੋਂ, ਇੱਕੋ ਫੈਮਿਲੀ ਦੇ ਤਕਰੀਬਨ ਸਾਰੇ।
ਕਿੰਨੀ ਕੁ ਖੁਸ਼ੀ ਹੈ, ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਆਓਗੇ ਜੀ?
ਆਪਾਂ ਨੂੰ ਜਿਹੜੇ ਜਿਹੜੇ ਉੱਥੇ ਦੇ ਅਮ, ਗੁਰਧਾਮ ਹੈਗੇ ਆ, ਉਹਨਾਂ ਦੇ ਜਿਹੜੇ ਜਿਹੜੇ ਦਰਸ਼ਨ ਕਰਾਉਣਗੇ, ਹੁਣ ਸਾਨੂੰ ਤਾਂ ਪਤਾ ਨਹੀਂ ਹੈਗਾ ਕਿੱਥੇ ਕਿੱਥੇ ਹੈਗੇ ਆ ਉਹ, ਉਹ ਸਾਰਿਆਂ ਦੇ ਆਪਾਂ ਦਰਸ਼ਨ ਕਰਕੇ ਆਵਾਂਗੇ।
ਕਿੰਨਾ ਕੁ ਉਤਸ਼ਾਹ ਹੈ ਮਨ 'ਚ?
ਹੈਂ?
ਕਿੰਨਾ ਕੁ ਉਤਸ਼ਾਹ ਹੈ ਮਨ 'ਚ?
ਬੜੀ ਖੁਸ਼ੀ ਹੈ ਜੀ ਸਾਨੂੰ ਤਾਂ ਸਾਨੂੰ ਤਾਂ ਬੜੀ ਚਾਅ ਹੈ ਇਸ ਇਸ ਕਰਕੇ ਸਾਨੂੰ ਜਿਹੜਾ ਅੱਜ ਵੀਜ਼ਾ ਮਿਲਿਆ ਹੈਗਾ, ਇਹਦਾ ਬਹੁਤ ਧੰਨਵਾਦ।
ਹਾਂਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਆਏ ਮੋਹਾਲੀ, ਗਿਆਰਾਂ ਫੇਸ ਮੋਹਾਲੀ ਤੇ।
ਹਾਂਜੀ, ਪਾਸਪੋਰਟ ਮਿਲਿਆ, ਵੀਜ਼ਾ ਲੱਗਾ, ਪਾਕਿਸਤਾਨ ਜਾ ਰਹੇ ਜੇ, ਕਿੰਨਾ ਕੁ ਚਾਅ ਹੈ ਮਨ 'ਚ?
ਮਨ ਚ ਚਾਅ ਹੈ ਤਾਂ ਹੀ ਆਏ ਬੇਟਾ।
ਜੀ, ਪਹਿਲੀ ਵਾਰੀ ਅਪਲਾਈ ਕੀਤਾ?
ਪਹਿਲੀ ਵਾਰੀ ਅਪਲਾਈ ਕੀਤੀ।
ਕਿਹੜੇ ਕਿਹੜੇ ਗੁਰੂ ਧਾਮਾਂ ਤੇ ਜਾ ਰਹੇ ਹੋ?
ਜਿਹੜਾ ਹੁਣ ਸਾਨੂੰ ਤਾਂ ਉੱਥੇ ਜਾ ਕੇ ਪਤਾ ਲੱਗਣਾ ਪੁੱਤ ਜਿਹੜੇ ਹੈਗੇ।
ਕਿੰਨੀ ਤਰੀਕ ਨੂੰ ਵਾਪਸ ਆਉਣਾ ਜੀ?
ਤੀਹ ਤਰੀਕ ਨੂੰ।
ਜੀ, ਕਿੰਨਾ ਕੁ ਮਨ 'ਚ ਚਾਅ ਹੈ ਗੁਰੂ ਧਾਮਾਂ ਦੇ ਦਰਸ਼ਨ?
ਚਾਅ ਤਾਂ ਹੁੰਦਾ ਹੁੰਦਾ ਤਾਂ ਬੇਟੇ, ਚਾਅ ਤਾਂ ਇਸ ਟਾਈਮ ਤਾਂ ਬਥੇਰਾ ਚਾਅ ਹੈ ਦੇਖਣ ਨੂੰ।
ਜੀ। ਹਾਂਜੀ ਸਰ, ਜਿਹੜਾ ਜੱਥਾ ਜਾ ਰਿਹਾ ਪਾਕਿਸਤਾਨ ਹੈ, ਕਿੰਨੇ ਸ਼ਰਧਾਲੂਆਂ ਦਾ ਜੱਥਾ ਹੈ ਤੇ ਅੱਜ ਪਾਸਪੋਰਟ ਵੰਡੇ ਜਾ ਰਹੇ ਆ ਤੇ ਕਿੰਨੇ ਕੁ ਪਾਸਪੋਰਟ ਵੰਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਡੇਰਾ ਸਾਹਿਬ ਲਾਹੌਰ ਮਨਾਉਣ ਵਾਸਤੇ ਸਵੇਰੇ ਜਥਾ ਇੱਕੀ ਛੇ ਨੂੰ ਰਵਾਨਾ ਹੋਏਗਾ। ਤਿੰਨ ਸੌ ਚਾਲੀ ਪਾਸਪੋਰਟ ਜਮ੍ਹਾਂ ਕਰਾਏ, ਤੇਈ ਵੀਜ਼ੇ ਨਾਲ ਕੱਟੇ ਆ, ਤਿੰਨ ਸੌ ਸਤਾਰਾਂ ਵੀਜ਼ੇ ਸਾਨੂੰ ਦੇ ਦਿੱਤੇ ਆ।
ਜੀ, ਤੇ ਅੱਜ ਕਿੰਨੇ ਕੁ ਸ਼ਰਧਾਲੂ ਵੀਜ਼ੇ ਅਹ, ਜਿਹੜੇ ਪਾਸਪੋਰਟ ਲੈਣ ਇੱਥੇ ਪਹੁੰਚ ਰਹੇ?
ਅੱਜ ਤਕਰੀਬਨ ਢਾਈ ਸੌ ਸ਼ਰਧਾਲੂ ਆ ਗਿਆ, ਪਾਸਪੋਰਟ ਵੰਡੇ ਗਏ ਆ ਜੋ ਕੋ ਸ਼ਾਮਾਂ ਤੱਕ, ਕੋ ਸਵੇਰ ਤੱਕ ਪਾਸਪੋਰਟ ਵੰਡੇ ਜਾਣਗੇ, ਸਾਰੇ ਹੋ ਜਾਣਗੇ।
ਜੀ।
ਕਿੰਨੇ ਦਿਨ ਦਾ ਇਹ ਸਿਲਸਿਲਾ?
ਇਹ ਦਸ ਦਿਨ ਦਾ ਹੈਗਾ ਜੀ, ਦਸ ਦਿਨ। ਇੱਕੀ ਤਰੀਕ ਨੂੰ ਜਾਣਾ, ਤੀਹ ਤਰੀਕ ਨੂੰ ਵਾਪਸ ਭਾਰਤ ਆਉਣਾ।
ਹਰ ਸਾਲ ਵੇਖਿਆ ਜਾਂਦਾ ਕਿ ਵੱਡੀ ਗਿਣਤੀ 'ਚ ਜਿਹੜੇ ਆ ਉਹ ਵੀਜ਼ੇ ਨਹੀਂ ਲੱਗਦੇ, ਲੇਕਿਨ ਇਸ ਵਾਰ ਜ਼ਿਆਦਾਤਰ ਵੀਜ਼ੇ ਲੱਗੇ ਆ, ਥੋੜੀ ਗਿਣਤੀ 'ਚ ਵੀਜ਼ੇ ਕੱਟੇ ਗਏ ਆ। ਇਹਦੇ ਤੇ ਕੀ ਕਹਿਣਾ ਚਾਹੋਗੇ?
ਇਹ ਜਥਾ ਵੈਸੇ ਛੋਟਾ ਹੁੰਦਾ ਤੇ ਪ੍ਰਾਈਵੇਟ ਘੱਟ ਜਾਂਦੇ ਆ, ਇਸ ਕਰਕੇ ਸ਼੍ਰੋਮਣੀ ਕਮੇਟੀ ਵੇਖਾ ਉਹਨਾਂ ਠੀਕ ਦੇ ਦੇ ਵੀਜ਼ੇ, ਪਰ ਜਿਹੜੇ ਵੀਜ਼ੇ ਕੱਟੇ ਗਏ ਉਹ ਫਿਰ ਵੀ ਉਹ ਸ਼ਰਧਾਲੂ ਨਿਰਾਸ਼ ਨੇ।
ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਵੀ ਵੀਜ਼ੇ ਦੇ ਦਿੱਤੇ ਜਾਣ ਜਾਂ ਗੁਰ- ਜਿਹੜੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰ ਸਕਣ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਕਿਹੜੇ ਕਿਹੜੇ ਖਾਸ ਪ੍ਰਬੰਧ ਕੀਤੇ ਜਾਣਗੇ ਇਸ ਸਮੇਂ?
ਉੱਥੇ ਸਾਰੇ ਰਿਹਾਇਸ਼ ਦਾ ਪ੍ਰਬੰਧ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ ਪਾਕਿਸਤਾਨ, ਉਹ ਕਰਦੀ, ਹਰ ਤਰ੍ਹਾਂ ਵਧੀਆ ਕੰਮ ਕਰਦੇ ਉਹਨਾਂ ਦੀ। ਉਹ ਰਿਹਾਇਸ਼ ਰੂਹ ਦਾ ਸਾਰਾ, ਲੰਗਰ ਪਾਣੀ ਦਾ ਸਾਰਾ ਕਰਦੇ।
ਕਿਹੜੇ
ਕਿੰਨੇ ਵਜੇ ਜਥਾ ਜਾ ਰਿਹਾ ਜੀ ਸਵੇਰੇ?
ਇੱਕੀ ਤਰੀਕ ਨੂੰ ਸਵੇਰੇ ਅੱਠ ਵਜੇ ਜਥਾ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਹੋਏਗਾ।
ਸੰਗਤਾਂ ਨੂੰ ਕਿਹੜੇ ਕਿਹੜੇ ਥਾਵਾਂ ਦੇ ਦਰਸ਼ਨ ਕਰਾਏ ਜਾਣਗੇ?
ਨਨਕਾਣਾ ਸਾਹਿਬ, ਪੰਜਾ ਸਾਹਿਬ, ਲਾਹੌਰ, ਕਰਤਾਰਪੁਰ ਸਾਹਿਬ ਤੇ ਤੀਹ ਤਰੀਕ ਨੂੰ ਵਾਪਸ ਜਥਾ ਆਏਗਾ ਜੀ ਭਾਰਤ।
ਠੀਕ।